ਅੱਜ ਸਾਡੇ ਤਰਨਤਾਰਨ ਜ਼ਿਲ੍ਹੇ ਦੀ ਮੰਡੀ ਦੇ ਵਿੱਚ ਮੀਟਿੰਗ ਹੀ ਜਿਹੜੀ ਕਿ ਸਾਡੇ ਪ੍ਰਧਾਨ ਨੇ ਇਥੋਂ ਦਿਲਬਾਖ ਜੀ ਪੁਰਾਣੇ ਚੱਲੇ ਆਉਂਦੇ ਇਥੋਂ ਪਟੀ ਦੇ ਨਾਲ ਹੀ ਸਾਡੀ ਹੋਰ ਮੰਡੀਆਂ ਵੀ ਪੈਂਦੀਆਂ ਉਹਨਾਂ ਮੰਡੀਆਂ ਚੋਂ ਵੀ ਪ੍ਰਧਾਨ ਆਏ ਆ ਤੇ ਸਾਡੇ ਤਰਨਤਾਰਨ ਜੀ ਦਾਣਾ ਮੰਡੀ ਦੇ ਪ੍ਰਧਾਨ ਨੇ ਦਿਲਬਾਖ ਜੀ ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਸਰਦਾਰ ਸਰਵਨ ਸਿੰਘ ਤੁਨ ਸਾਹਿਬ ਹਲਕਾ ਇੰਚਾਰਜ ਸਾਡੇ ਹਰਮੀਤ ਸਿੰਘ ਸੰਧੂ ਜੀ ਤੇ ਨਾਲ ਸਾਡੇ ਪੰਜਾਬ ਦੇ ਆੜਤੀ ਯੂਨੀਅਨ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਰਾਣਾ ਜੀ ਅੱਜ ਇੱਥੇ ਪਹੁੰਚੇ ਆ ਪਹਿਲਾਂ ਤੇ ਇਹਨਾਂ ਸਾਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਨੇ ਆ ਧੰਨਵਾਦ ਕਰਦੇ ਆ ਵੀ ਸਾਡੀ ਡਿਸਟ੍ਰਿਕਟ ਦੇ ਵਿੱਚ ਆਏ ਆ ਸਾਡੇ ਇਲਾਕੇ ਦੇ ਵਿੱਚ ਆਏ ਆ ਜਿੰਨੀਆਂ ਵੀ ਸਾਡੇ ਇਸ ਹਲਕੇ ਦੀਆਂ ਜਾਂ ਇਸ ਜ਼ਿਲ੍ਹੇ ਦੀਆਂ ਮੰਗਾਂ ਨੇ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਚ ਲਿਆ ਕੇ ਹੱਲ ਵੀ ਕਰਾਈਆਂ ਜਾਣਗੀਆਂ ਜਿਹੜੀਆਂ ਕਿਸਾਨਾਂ ਦੀਆਂ ਜਾਂ ਆਰਤੀਆਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਉਹ ਵੀ ਹੱਲ ਹੋਣਗੀਆਂ ਆ ਪਿਛਲੇ ਦਿਨੀ ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ 10% ਮਜ਼ਦੂਰੀ ਵਧੀ ਆ ਮਜ਼ਦੂਰਾਂ ਦੇ ਹੱਕੇ ਤਜਵੀ ਖੜੇ ਆ ਨਾਲ ਜਿਹੜੀ 2.5% ਦામੀ ਦੀ ਗੱਲ ਚੱਲਦੀ ਆ ਉਹ ਵੀ ਅਸੀਂ ਸੈਂਟਰ ਤੋਂ ਲੈ ਕੇ ਆਵਾਂਗੇ ਜਿਹੜੀ ਕਿ ਸੈਂਟਰ ਨੇ ਮਹਿਜ 46 ਰੁਪਏ ਕਰਤੀ ਆ ਪੌਣੇ 2 ਰੁਪਏ ਬੰਦੀ ਆ 46 ਰੁਪਈਆਂ ਦਾ 2425 ਰੁਪਏ ਕਣਕ ਦਾ ਭਾਅ ਹੀ ਉਹਦੇ ਹਿਸਾਬ ਦੇ ਨਾਲ ਵੇਖੀਏ ਤੇ 60 ਰੁਪਏ ਕੁਝ ਪੈਸੇ দামੀ ਮੰਦੀ ਆ ਵੀ 14 ਰੁਪਏ দামੀ ਕਿਵੰਟਲ ਦੇ ਪਿਛੇ ਡਾਤੀ ਆਰਤੀਆਂ ਦੀ ਹਮੇਸ਼ਾ ਮੰਗਾਈ ਹੁੰਦੀ ਆ ਤੇ ਮੰਗਾਈ ਦੇ ਨਾਲ ਜਿੰਸ ਦਾ ਵੀ ਭਾਅ ਵੱਧਦਾ ਮਜ਼ਦੂਰੀ ਵੀ ਵਾਧੀ ਆ ਤੇ ਉਸੇ ਤਰ੍ਹਾਂ ਚਲੋ দামੀ ਇਹਨਾਂ ਦੀ 2.5% ਤੋਂ ਵਧਣੀ ਨਹੀਂ ਤੇ ਘੱਟ ਵੀ ਨਹੀਂ ਕਰਨੀ ਚਾਹੀਦੀ ਜਿਵੇਂ ਭਾਅ ਵੱਧਦਾ ਤੇ ਆਰਤੀਆਂ ਦੀ ਜਿਹੜੀ দামੀ ਉਹ ਵੀ ਵਾਧੀ ਜਾਂਦੀ ਇਹ ਪਿਛਲੀ ਕਾਂਗਰਸ ਗਵਰਨਮੈਂਟ ਨੇ ਸੈਂਟਰ ਗਵਰਨਮੈਂਟ ਨਾਲ ਰਲ ਕੇ ਐਮੈਂਡਮੈਂਟ ਕਰਕੇ ਅਪ ਟੂ ਢਾਈ ਜਿਹੜਾ ਸ਼ਬਦ ਪਾਤਾ ਮੰਡੀ ਬੋਰਡ ਦੇ ਵਿੱਚ ਅਪ ਟੂ ਢਾਈ ਦਾ ਮਤਲਬ ਵੀ ਢਾਈ ਪਰਸੈਂਟ ਤੱਕ ਢਾਈ ਪਰਸੈਂਟ ਤੱਕ ਤਾਂ ਕਰਤਾ 46 ਰੁਪਏ ਤੋਂ ਲੈ ਕੇ ਵੀ ਜਿਵੇਂ 60 ਰੁਪਏ ਕੁਝ ਪੈਸੇ ਬਣਨੇ ਸੀ ਉਹ 46 ਰੁਪਏ ਤੋਂ ਘਟ ਕੇ ਸੈਂਟਰ ਗਵਰਨਮੈਂਟ ਕੱਲਾ 1 ਰੁਪਿਆ ਵੀ ਦੇ ਸਕਦੀ ਹੈ 1% ਨਹੀਂ ਕੱਲਾ 1 ਰੁਪਿਆ ਇਹ ਤੇ ਆਰਤੀਆਂ ਨੂੰ ਇੱਕ ਮੋਠੋ ਹੋ ਕੇ ਕੇਂਦਰ ਸਰਕਾਰ ਨਾਲ ਲੜਾਈ ਲੜਨੀ ਪਊ ਯੂਨੀਅਨ ਇੱਕ ਕਰਨੀ ਪਊ ਜਿਹੜੀ ਕੇਂਦਰ ਨੇ ਸਾਡੇ ਪੈਸੇ ਘਟਾਏ ਐ ਇੱਥੋਂ ਪੰਜਾਬ ਦੇ ਆਗੂਆਂ ਨੇ ਰੜਕੇ ਕਾਂਗਰਸ ਦੇ ਬੰਦਿਆਂ ਨੇ ਉਹ ਅਸੀਂ ਆਪਦੇ ਹੱਕ ਹਕੂਕ ਪੰਜਾਬ ਵਾਲੇ ਲੈਣਾ ਜਾਣਦੇ ਆ ਤੇ ਕਈ ਨਾ ਸਾਡੇ ਆਰਥਿਕੇ ਭਰਾ ਕਹਿ ਦਿੰਦੇ ਆ ਵੀ ਪੰਜਾਬ ਗਵਰਨਮੈਂਟ ਦੇ ਤੇ ਉਹ ਭਾਵੇਂ ਪੰਜਾਬ ਗਵਰਨਮੈਂਟ ਲਈ 50 100 ਕਰੋੜ ਰੁਪਈਆ ਕੋਈ ਏਡੀ ਵੱਡੀ amount ਨਹੀਂ ਗੀ ਪਰ ਗੱਲ ਸਹੇਜ ਨਹੀਂ ਗੱਲ ਪੈਹ ਦੀ ਆ ਅੱਗੇ ਪ੍ਰੋਕਿਊਰਮੈਂਟ ਦੇ ਵੇਲੇ ਜਿਹੜੀ CC limp ਜਾਰੀ ਹੁੰਦੀ ਆ ਉਹਦੇ ਚ ਹਰ ਸੀਜ਼ਨ ਦੇ ਵਿੱਚ 1000 ਕਰੋੜ ਰੁਪਇਆ ਪੰਜਾਬ ਗਵਰਨਮੈਂਟ ਪਾਉਂਦੀ ਆ ਤੇ ਜੇ ਆਪਾਂ ਇਹ ਵੀ 150 ਕਰੋੜ ਜਿਹੜਾ 담ੀ ਨਾ ਬੰਦਾ ਵਾ ਜਿਹੜੇ ਉਤਲੇ 14 ਪਿਆਣਾ ਬੰਦਾ ਉਹ ਜਿਹਦੇ ਪੰਜਾਬ ਗਵਰਨਮੈਂਟ ਨੇ ਦੇਣਾ ਸ਼ੁਰੂ ਕਰਤਾ ਤੇ ਸੈਂਟਰ ਦਾ ਕੀ ਆ ਉਹ ਕਹਿਣਗੇ ਕੁੰਡੀਏ ਭਾਰ ਚੱਲੀ ਜਾਂਦੇ ਅਗਲੀ ਵਾਰੀ ਸੀਸੀ ਲਿਮਟ ਵਧਾਈ ਕਰ ਦਿਓ ਆਪਾਂ ਤਗੜੇ ਹੋ ਕੇ ਆਪਦੇ ਹੱਕ ਜੋ ਸੈਂਟਰ ਤੋਂ ਬੰਦੇ ਸੈਂਟਰ ਤੋਂ ਲੈਣੇ ਆ। ਈਪੀਐਫ ਜਿਹੜਾ ਸੈਂਟਰ ਗਵਰਨਮੈਂਟ ਕੱਟਦੀ ਆ ਉਹ ਈਪੀਐਫ ਆਪਾਂ ਜਿਹੜਾ ਦਾਮੀ ਤੇ ਜਾਂ ਲੇਬਰ ਤੇ ਪੈਂਦਾ ਉਹ ਆਪਾਂ ਬੰਦ ਕਰਾਉਣਾ। ਯਾਰ ਲੇਬਰ ਦਾਮੀ ਤੇ ਕਾਦਾ ਈਪੀਐਫ ਬੰਦਾ ਕੇਂਦਰ ਦਾ ਉਹ ਵੀ ਨਜਾਇਜ਼ ਕੱਟਿਆ ਜਾਂਦਾ ਮੁੜ ਕੇ ਵਾਪਸ ਨਹੀਂ ਆਉਂਦਾ। ਬਹਾਨੇ ਇਹ ਹੁੰਦਾ ਵੀ ਇੱਕ ਵਾਰ ਕਟਾ ਦਿਓ ਮੁੜ ਕੇ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗਾ। ਅਹੀਂ ਤੇ ਕੋਈ 2-4% ਬੰਦੇ ਵੇਖੇ ਜਿਨ੍ਹਾਂ ਦਾ ਵਾਪਸ ਆਉਂਦਾ। ਦੂਜਿਆਂ ਦਾ ਤੇ ਮੁੜ ਕੇ ਪੇਪਰਾਂ ਦੀ ਗਲਤੀਆਂ ਕਰਕੇ ਉਹ ਵਾਪਸ ਹੀ ਨਹੀਂ ਆਉਂਦਾ ਈਪੀਐਫ। ਕਿਉਂ ਪ੍ਰ ਤੇ ਮੈਂ ਇਹਨਾਂ ਸਾਰੇ ਆਰਤੀ ਭਰਾਵਾਂ ਨੂੰ ਇੱਥੇ ਵਿਸ਼ਵਾਸ ਦਿਵਾਇਆ ਬਤੌਰ ਪੰਜਾਬ ਸਰਕਾਰ ਦੇ ਵਿੱਚ ਵਜ਼ੀਰ ਦੇ ਤੌਰ ਤੇ ਸਾਡੇ ਐਮ ਐਲ ਏ ਸਹਿਬਾਨਾਂ ਨੇ ਨਾਲ ਸਾਡੇ ਜਸਵਿੰਦਰ ਰਾਣਾ ਜੀ ਇਹ ਪ੍ਰਧਾਨ ਬਣੇ ਨੇ ਨਾਮ ਨਿਯੁਕਤ ਹੈ ਪਹਿਲਾਂ ਤੇ ਇਹਨਾਂ ਨੂੰ ਬਤਾਈ ਦਿੰਨੇ ਆਂ ਕਿ ਇਹ ਸਾਡੇ ਇਲਾਕੇ 'ਚ ਪਹਿਲੀ ਵਾਰ ਆਏ ਆ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਬਾਕੀ ਜਿੰਨੇ ਵੀ ਆਰਤੀਆਂ ਦੇ ਮਸਲੇ ਆ ਉਹ ਪਿਛਲੀ ਵਾਰ ਜਿਹੜੀ ਮੀਟਿੰਗ ਹੋਈ ਆ ਪਿਛਲੀ ਮੀਟਿੰਗ ਦੇ ਵਿੱਚ 12 ਮੰਗਾਂ ਰੱਖੀਆਂ ਆਰਤੀ ਯੂਨੀਅਨ ਨੇ ਪੰਜਾਬ ਗਵਰਨਮੈਂਟ ਅੱਗੇ ਜਿਦੇ ਚੋਂ 8 ਮੰਗਾਂ ਪੰਜਾਬ ਗਵਰਨਮੈਂਟ ਨਾਲ ਸੰਬੰਧਿਤ ਸਨ ਤੇ 4 ਮੰਗਾਂ ਸੈਂਟਰ ਗਵਰਨਮੈਂਟ ਨਾਲ ਜਿਹੜੀਆਂ 8 ਪੰਜਾਬ ਗਵਰਨਮੈਂਟ ਨਾਲ ਉਹ ਅਸੀਂ ਮੌਕੇ ਤੇ ਹੀ ਸਾਰੀਆਂ ਹੱਲ ਕਰਵਾਤੀਆਂ ਜਿਹੜੀਆਂ 4 ਸੈਂਟਰ ਵਾਲੀਆਂ ਉਹ ਵੀ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਆਂ ਸਰਦਾਰ ਭਗਵੰਤ ਸਿੰਘ ਮਾਨ ਤੇ ਅਸੀਂ ਸਾਰੇ ਆਰਤੀਆਂ ਦੇ ਵਕੀਲ ਬਣ ਕੇ ਸੈਂਟਰ ਗਵਰਨਮੈਂਟ ਨਾਲ ਅੱਗੇ ਹੋ ਕੇ ਲੜਾਂਗੇ ਤੇ ਆਰਤੀਆਂ ਦੇ ਹੱਕ ਪੰਜਾਬ ਦੇ ਹੱਕ ਕਿਸਾਨਾਂ ਦੇ ਹੱਕ ਲਿਆ ਕੇ ਦਵਾਂਗੇ ਸਰ ਜਿਹੜਾ ਡਾਲਾ ਵਾ ਉਹ ਡਾਲਾ ਕੀ ਕੇਂਦਰ ਸਰਕਾਰ ਚੋਂ ਆਉਂਦਾ ਕਿ ਜਾਂ ਪੰਜਾਬ ਸਰਕਾਰ ਚੋਂ ਆਉਂਦਾ ਨਹੀਂ ਡਾਲਾ ਜਿਹੜਾ ਹੁੰਦਾ ਨਾ ਡਾਲਾ ਨਾ ਪੰਜਾਬ ਸਰਕਾਰ ਦਾ ਨਾ ਕੇਂਦਰ ਸਰਕਾਰ ਦਾ ਇਹ ਲੇਬਰ ਨੂੰ ਜਦੋਂ ਮੰਡੀਆਂ 'ਚ ਮਾਲ ਆਉਂਦਾ ਉਹ ਨੋ ਤਕੇਸ਼ਾ ਹੀ ਨਾ ਇਹਨਾਂ ਤੋਂ ਪੈਸੇ ਲਏ ਜਾਂਦੇ ਆੜਤੀਆਂ ਤੋਂ ਤੇ ਟਰੱਕਾਂ ਵਾਲਿਆਂ ਤੋਂ ਉਹ ਕੋਸ਼ਿਸ਼ ਇਹ ਹੋਊਗੀ ਵੀ ਲੇਬਰ ਜਿਹੜੀ ਆ ਉਹ ਤਕੇਸ਼ਾ ਹੀ ਨਾ ਕਰੇ ਜੋ ਉਹਨਾਂ ਦੀ ਲੇਬਰ ਪੰਦੀ ਆ ਉਹ ਲੇਬਰ ਲੈਣ ਜਿਹੜਾ ਡਾਲਾ ਵਾ ਉਹਦਾ ਭਾਰ ਮੁੜ ਕੇ ਟਰੱਕਾਂ ਵਾਲਿਆਂ ਤੇ ਤੇ ਆੜਤੀਆਂ ਦੇ ਪੈਂਦਾ ਉਹ ਨਜਾਇਜ਼ ਭਾਰ ਨਾ ਪਵੇ ਬਾਕੀ ਜਿਹੜੇ ਟੈਂਡਰ ਪਾਉਣ ਦੀ ਪ੍ਰਕਿਰਿਆ ਉਹਦੇ ਵਿੱਚ ਅਸੀਂ ਇਹ ক্লোਜ਼ ਪਾਤਾ ਪੀ ਜੇ ਕੋਈ ਟੈਂਡਰ ਕਾਰਜੀਦ ਕੋ ਟਰੱਕਿਆ ਨਹੀਂ ਉਹ ਮਾਲ ਆਰਤੀਆ ਵੀ ਢੋ ਸਕਦਾ ਜੇ ਆਰਤੀਆ ਕੋ ਟਰੱਕਿਆ ਨਹੀਂ ਉਹ ਮਾਲ ਮਿਲਿੰਗ ਕਰਨ ਵਾਲਾ ਸ਼ੈਲਰ ਮਿਲ ਦਾ ਮਾਲਕ ਉਹ ਵੀ ਢੋ ਸਕਦਾ ਉਹ ਵੀ ਅਸੀਂ ਸੋਧ ਕਰਤੀ ਐ ਐਮੈਂਡਮੈਂਟ ਕਰਤੀ ਐ ਉਹ ਕਾਨੂੰਨ ਦੇ ਵਿੱਚ ਤੇ ਨਾਲ ਜਿਹੜੇ ਅੱਗੇ ਲੁੱਟ ਕਰਦੇ ਹੀ ਟੈਂਡਰ ਕਾਰ ਉਹਨਾਂ ਨੂੰ ਵੀ ਸਖਤ ਚੇਤਾਵਨੀ ਆ ਜੋ ਤੁਸੀਂ ਮੰਡੀਆਂ ਦੇ ਵਿੱਚ ਟ੍ਰੱਕ ਵਾਲੇ ਆਲਾ ਜਾਂ ਲੇਬਰ ਨਾਲ ਕਰਦੇ 1 ਰੁਪਇਆ ਉਹਨਾਂ ਦਾ ਦੇ ਜੇ ਕੋਈ ਟੈਂਡਰ ਕਰ 1 ਰੁਪਇਆ ਵੀ ਕਿਸੇ ਲੇਬਰ ਵਾਲੇ ਦਾ ਜਾਂ ਟ੍ਰੱਕ ਵਾਲੇ ਦਾ ਮਾਰੂਗਾ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗਾ ਸਰ ਮੌਜੂਦ ਮਸ਼ੀਨਾ ਜਿਹੜੀਆਂ ਹੁੰਦੀਆਂ ਨੇ ਜਿਹੜਾ ਇੱਕ ਤੇ ਮਾਰਕਰ ਕਮੇਟੀ ਕੋਲ ਆ ਦੂਸਰਾ ਇਹਨਾਂ ਦੇ ਕੋਲ ਹੁੰਦੀ ਆ ਤੀਸਰੇ ਇੱਕ ਹੋਰ ਹੁੰਦੀ ਆ ਉਹ ਮੌਜੂਦ ਵੱਖ-ਵੱਖਰੇ ਕਿਸਾਨ ਬੜੇ ਪਰੇਸ਼ਾਨ ਹੁੰਦੇ ਨੇ ਦੇਖੋ ਮਾਰਤੀ ਪਰੇਸ਼ਾਨ ਹੁੰਦੇ ਨੇ ਦੇਖੋ ਜਿਹੜੇ ਬਾਹਰੋਂ ਕੋਈ ਛੇਲਰਾਂ ਵਾਲੇ ਆਪਦੇ ਮੋਹਟਰਮੀਟਰ ਲੈ ਕੇ ਆਉਂਦੇ ਆ ਜਾਂ ਆਰਤੀਏ ਆਪਦੇ ਮੋਹਟਰਮੀਟਰ ਰੱਖਦੇ ਆ ਉਹਨਾ ਮੌਿਸਚਰ ਮੀਟਰਾਂ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਮੌਿਸਚਰ ਮੀਟਰ ਜਿਹੜਾ ਸਰਕਾਰ ਨੂੰ ਵੈਲਿਡ ਆ ਉਹ ਆ ਮਾਰਕੀਟ ਕਮੇਟੀ ਦਾ ਮੌਿਸਚਰ ਮੀਟਰ ਜਾਂ ਤੇ ਆਪਦਾ ਮੌਿਸਚਰ ਮੀਟਰ ਉਹਦੇ ਨਾਲ ਅਟੈਚ ਕਰ ਲੈਣ ਵੀ ਜੋ ਮੌਿਸਚਰ ਮਾਰਕੀਟ ਕਮੇਟੀ ਦਾ ਮੌਿਸਚਰ ਮੀਟਰ ਕੱਢਦਾ ਉਹਦੇ ਅਨਸਾਰ ਹੀ ਉਹ ਵੇਚੇ ਜੇ ਇਹਨਾਂ ਦਾ ਗਲਤ ਕੱਢਦਾ ਇਹਨਾਂ ਦੇ ਮੌਿਸਚਰ ਮੀਟਰ ਉਹ ਗਾਂ ਜਬਤ ਕਰਾਵਾਂਗੇ ਕਿਉਂਕਿ ਉਹਦੇ ਨਾਲ ਕਿਸਾਨਾਂ ਚ ਆਰਤੀਆਂ ਚ ਤੇ ਮਜ਼ਦੂਰਾਂ ਚ ਦਰਾਰ ਪੈਂਦੀ ਆ ਜਦੋਂ ਛੇਲਰ ਵਾਲੇ ਆਪਦੇ ਮੋਹਰਟੀ ਮੀਟਰ ਲੈ ਕੇ ਆਉਂਦੇ ਆ ਆਰਤੀਆਂ ਨਹੀਂ ਚਾਹੁੰਦਾ ਕਿ ਇਹ ਕਿਸਾਨ ਦੀ ਲੋਟੋ ਵੀ ਆਰਤੀਆਂ ਤੇ ਜਿਸ ਕਿਸਾਨ ਜਿਹੜਾ ਇਹ ਤੇ 9 ਮਾਸ ਦਾ ਰਿਸ਼ਤਾ ਹੈ ਇਹਨਾਂ ਨੂੰ ਤਾਂ ਹਾਂ ਵੀ ਸਾਡਾ ਕਿਸਾਨ ਦਾ ਜਿੰਨਾ ਭਾਵਾ ਤੇ ਲੱਗ ਜੇ ਉਹਨਾਂ ਚੰਗਾ ਇਹ ਜਦੋਂ ਛੇਲਰ ਵਾਲਾ ਲੈ ਕੇ ਆਉਂਦਾ ਨਾ ਕਈ ਛੇਲਰ ਵਾਲੇ ਕੀ ਕੀਤਾ ਹੁੰਦਾ ਉਹ ਆਪਦੇ ਛੇਲਰ ਦੇ ਵਿੱਚ ਆਮ ਬੰਦੇ ਦੀ ਐਂਟਰੀ ਉਹਨਾਂ ਬੰਦ ਕੀਤੀ ਹੁੰਦੀ ਆ 12 ਘੰਡੇ ਦੇ ਤੋਲ ਕੇ ਜਾਂਦਾ 5 ਕਿਲੋ ਗੱਡੀ ਦਾ weight ਵਧਦਾ ਜਦੋਂ ਅੰਦਰ ਤੋਲਦਾ 5 ਕਿਲੋ weight ਘਟ ਜਾਂਦਾ ਕਈ ਛੇਲਰ ਹੋ ਜਿਆ ਜਿਨ੍ਹਾਂ ਨੇ ਮੁਰਕੇ ਕੰਡੇ ਸੈੱਟ ਕਰਾਏ ਆ ਠੀਕ ਕਰਾਏ ਆ ਇਸ ਤਰ੍ਹਾਂ ਹੀ ਗਾਂ ਵੀ ਜੇ ਕੋਈ ਛੇਲਰ ਵਾਲਾ ਆਪਦੇ ਕੰਡੇ 'ਚ ਫਰਕ ਪਾਉ ਜਾਂ ਮੋਸਟਰਮੀਟਰ 'ਤੇ ਫਰਕ ਪਾਉ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਇਹ ਵਰਦਨ ਜੀ ਮੰਤਰੀ ਸਾਹਿਬ ਜਿਹੜਾ ਕਿ ਉਹ ਜਿਮਨੀ ਚੋਂ ਨਾ ਆ ਚੁੱਕੀ ਹੋਈ ਆ ਸਰ ਜਿਹੜੀ ਟਿਕਟ ਦਾ ਬੜਾ ਵਾ ਅੜੀਕਾ ਵਾ ਔਰ ਤੁਹਾਡੇ ਕਈ ਸਾਥੀ ਕੋ ਗੱਲਿਆ ਕੋਈ ਨਾਰਾਜ਼ ਨਹੀਂਗਾ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਈ ਆ ਸਾਰੇ ਸ਼੍ਰੀ ਅਰਵਿੰਦ ਕੇਰੀਅਲ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿ ਦੇਣਗੇ ਉਸੇ ਲਈ ਮੰਨ ਲੈਣਗੇ ਪਾਰਟੀ ਇੱਕਮੋਟਿਆ ਜਦੋਂ ਪਰਿਵਾਰ ਚ ਕਈ ਨਾ ਆਪਸ ਵਿੱਚ ਹੋ ਜੇ ਨਾ ਮਾੜੀ ਮੋਢੀ ਨੀ ਕੀ ਪਰਿਵਾਰ ਕਈ ਨਾ ਗੁੱਸੇ ਰਾਜੀ ਹੋ ਜਾਂਦਾ ਤੇ ਜਦੋਂ ਪਰਿਵਾਰ ਨਾਲ ਪੇਚਾ ਪੈ ਜੇ ਕਿਸੇ ਦਾ ਤਾਂ ਪਰਿਵਾਰ ਫਿਰ ਇਕੱਠਾ ਹੋ ਜਾਂਦਾ ਉਹ ਗੱਲ ਆਮ ਆਦਮੀ ਪਾਰਟੀ ਦੀ ਆ ਇਹ ਪਰਿਵਾਰ ਸਾਰਾ ਇਕਮੋਟਿਆ ਪਾਰਟੀ ਨੇ ਸਰਦਾਰ ਹਰਮੀ ਹਸੋਂ ਸੰਧੂ ਨੂੰ ਹਲਕਾ ਚਾਰਜ ਲਾਇਆ ਇੱਥੋਂ ਆਮ ਆਦਮੀ ਪਾਰਟੀ ਇੱਥੋਂ ਸ਼ਾਨਾ ਜਿੱਤੂਗੀ ਵੱਡੀ ਲੀਡਰ ਨਾਲ ਜਿੱਤੂਗੀ ਲੋਕ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਦੀ ਝੋਲੀ ਚੇ ਸੀਟ ਪਾਉਣਗੇ ਸਰ ਅਮੀਰ ਸਿੰਘ ਸੰਤੋ ਜਾਨੀ ਕੇ ਫਿਰ ਟਿਕਟ ਪੱਕੀ ਹੋ ਗਈ ਹੈ ਜੀ ਇਹ ਤਾਂ ਦੇ ਲੋ ਪੱਕੀ ਪੱਕੀ ਆ ਮੀਡੀਆ ਨਾਲੋਂ ਪਹਿਲਾਂ ਪੱਕੀ ਹੁੰਦੀ ਆ ਜੀ ਜੋ ਮੀਡੀਆ ਕਹਦੇ ਉਹ ਪੱਕਾ ਡੰਨਿਆ ਹਾਂ ਹਾਂ ਜੀ ਮੀਡੀਆ ਕੋ ਖਬਰ ਪਹਿਲਾਂ ਹੁੰਦੀ ਆ ਪਾਰਟੀ ਕੋ ਤੇ ਹੋਰ ਬੰਦੇ ਆ ਕੋ ਸੂਤਰ ਘੱਟ ਹੁੰਦੇ ਮੀਡੀਆ ਕੋ ਸੂਤਰ ਵੱਧ ਹੁੰਦੇ ਆ ਜੋ ਤੁਸੀਂ ਕਹਦੋਗੇ ਅਸੀਂ ਉਹ ਮੰਨ ਲਾਂਗੇ ਠੀਕ ਹੈ ਜੀ ਜੋ ਤੁਸੀਂ ਕਹਦੋਗੇ ਅਸੀਂ ਮੰਨ ਲਾਂਗੇ ਅਸੀਂ ਤੁਹਾਡੇ ਨਾਲ ਆ ਠੀਕ ਹੈ ਸਰ ਅੱਜ ਸਾਡੀ ਕਰਨ ਕਰਨ ਮੰਡੀ ਦੀ ਮੀਟਿੰਗ ਸੀ ਜਿਹੜੀ ਕਿ ਸਾਡੇ ਧਨਵਾਦ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ ਸਾਡੇ ਮਾਨਯੋਗ ਕੈਬਨਟ ਵਜੀਦ ਔਰ ਸਾਡੇ ਆੜਤੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ ਇਹਨਾਂ ਦੇ ਨਾਲ ਸਾਰੇ ਐਮ ਐਲ ਏ ਸਾਹਿਬਾਨ ਵੀ ਇੱਥੇ ਆਏ ਨੇ ਅਸੀਂ ਇਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਵੀ ਕਹਿੰਨੇ ਆ ਸਾਡੀ ਆੜਤੀ ਐਸੋਸੀਏਸ਼ਨ ਤਰਨਤਾਰਨ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ ਅੱਜ ਸਾਡੇ ਬਹੁਤ ਸਾਰੇ ਮਸਲੇ ਸੀ ਜੋ ਪਿੱਛੇ ਸਾਡੀ 29 ਸਤ ਨੂੰ ਸਰਕਾਰ ਨਾਲ ਮੀਟਿੰਗ ਹੋਈ ਹੈ ਜਿਹੜੇ ਮਸਲੇ ਉਹਦੇ ਚ ਹੱਲ ਹੋਏ ਨੇ ਉਹ ਵੀ ਅਸੀਂ ਸਾਰੇ ਆੜਤੀਆਂ ਨੂੰ ਉਹਨਾਂ ਮਸਲਿਆਂ ਤੋਂ ਜਾਣੂ ਕਰਵਾਇਆ ਔਰ ਸਾਨੂੰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੇ ਸਾਡੇ 2-3 ਮਸਲੇ ਰਹਿ ਗਏ ਜੋ ਕੇਂਦਰ ਨਾਲ ਸੰਬੰਧਿਤ ਨੇ ਭਾਵੇਂ ਉਹ 22% ਕਰਨ ਦਾ ਈਪੀਐਫ ਦਾ ਮਸਲਾ ਹੈ ਜਾਂ ਸਾਈਲੋਗਦਾਂ ਦਾ ਉਹ ਵੀ ਕੇਂਦਰ ਸਰਕਾਰ ਤੋਂ ਹੱਲ ਕਰਵਾ ਕੇ ਦੇਣਗੇ ਜਿਸ ਦਿਨ ਦੀ ਵੀ ਸਾਡੀ ਇਹ ਨਵੀਂ ਚੋਣ ਹੋਈ ਹੈ ਪੰਜਾਬ ਸਰਕਾਰ ਨੇ ਸਾਡੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ ਜਿਨ੍ਹਾਂ ਦੀਆਂ ਕੁਝ ਨੋਟੀਫਿਕੇਸ਼ਨਾਂ ਹੋ ਚੁੱਕੀਆਂ ਨੇ ਜਿਨ੍ਹਾਂ ਚ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਜ਼ਦੂਰਾਂ ਨੂੰ ਦਿੱਤੀ ਗਈ ਹੈ ਜੋ ਬੀਤੇ ਦਿਨੀ 10% ਰੇਟ ਮਜ਼ਦੂਰੀ ਦੇ ਵਿੱਚ ਜਿਹੜੇ ਮੰਡੀ ਮਜ਼ਦੂਰਾਂ ਦੇ ਮਜਦੂਰੀ ਦਾ ਕੰਮ ਕਰਦੇ ਨੇ ਮੰਡੀਆਂ ਦੇ ਵਿੱਚ ਉਹਨਾਂ ਦੇ ਰੇਟਾਂ 'ਚ ਵਾਧਾ ਕੀਤਾ ਗਿਆ ਉਹ 10% ਵਾਧਾ ਕੀਤਾ ਗਿਆ ਜਿਹਦੇ ਨਾਲ ਲਗਭਗ 100 ਕਰੋੜ ਰੁਪਇਆ ਜੀਰੀ ਦੇ ਵਿੱਚ ਤੇ 50 ਕਰੋੜ ਰੁਪਏ ਕਣਕ ਦੇ ਵਿੱਚ ਜਿਹੜਾ ਹੈ 150 ਕਰੋੜ ਰੁਪਇਆ ਉਹ ਮਜ਼ਦੂਰਾਂ ਦੀ ਸਿੱਧੇ ਤੌਰ ਤੇ ਜੇਬ 'ਚ ਆਏਗਾ ਇਦੇ ਨਾਲ ਹੀ ਕੁਝ 1-2 ਲਫਜ਼ ਐਮੈਂਡਮੈਂਟ ਜਿਹੜੀਆਂ ਨੇ ਪਿਛਲੀ ਸਰਕਾਰ ਵੇਲੇ ਮੰਡੀ ਬੋਰਡ ਦੀਆਂ ਚੇਂਜ ਕਰ ਦਿੱਤੀਆਂ ਗਈਆਂ ਸੀ ਐਕਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ 2.5% ਦੀ ਹਟਾ ਕੇ ਅਪ ਟੂ 2.5% ਦਾ ਲਫਜ਼ ਪਾ ਚੁੱਕੇ ਸੀ ਜੋ ਮੰਤਰੀ ਜੀ ਨੇ ਦੱਸਿਆ ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ ਬਿਜਲੀ ਦੇ ਕਨੈਕਸ਼ਨਾਂ ਦਾ ਟੈਂਪਰੇਰੀ ਦਾ ਮੁੱਦਾ ਸੀ ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ ਜੇ OTS ਸਕੀਮ ਦਾ ਮਸਲਾ ਸੀ ਜੋ ਮੰਡੀ ਬੋਰਡ ਨਾਲ ਸੰਬੰਧਿਤ ਹੈ ਉਹ ਵੀ ਸਾਨੂੰ ਜਿਹੜਾ ਸੈਕਟਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੱਲ ਹੋਣ ਜਾ ਰਿਹਾ ਹੈ ਸੋ ਅਸੀਂ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਦੀ ਰਹਿਮਾਈ ਦੇ ਹੇਠ ਔਰ ਸਾਡੇ ਮਾਨਯੋਗ ਮੰਤਰੀ ਜੀ ਜੋ ਸਾਡੀ ਆੜਤੀ ਐਸੋਸੀਏਸ਼ਨ ਦੇ ਚੇਅਰਮੈਨ ਨੇ ਜਿਨ੍ਹਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਆੜਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਹੁਣ ਤੇ ਉਹ ਕੈਬਨਿਟ ਵਜ਼ੀਰ ਨੇ ਔਰ ਸਭ ਤੋਂ ਵੱਡੀ ਗੱਲ ਕਿ ਉਹ ਜੋ ਪ੍ਰੋਕਿਊਰਮੈਂਟ ਨੂੰ ਸਚਾਰੂ ਢੰਗ ਨਾਲ ਚਲਾਉਣ ਲਈ ਇੱਕ ਕਮੇਟੀ ਬਣੀ ਹੈ ਉਹਦੇ ਚ ਵੀ ਉਹ ਮੈਂਬਰ ਨੇ ਸੋ ਉੱਥੇ ਵੀ ਉਹ ਸਾਡੀ ਵਕਾਲਤ ਕਰ ਰਹੇ ਨੇ ਸਾਨੂੰ ਲੱਗਦਾ ਨਹੀਂ ਕਿ ਸਾਡਾ ਆਉਣ ਵਾਲੇ ਦਿਨਾਂ ਚ ਕੋਈ ਵੀ ਮਸਲਾ ਜਿਹੜਾ ਪੰਜਾਬ ਸਰਕਾਰ ਤੱਕ ਰਹੇਗਾ ਸਾਰੇ ਮਸਲੇ ਹੱਲ ਹੋਣਗੇ ਇੱਕ ਫੈਸਲਾ ਜਿਹੜਾ ਅਸੀਂ ਸਾਰੇ ਆੜਤੀਆਂ ਦੀ ਹਾਜ਼ਰੀ ਚ ਕੀਤਾ ਕਿ ਜੇ ਕੋਈ ਐਕਸਪੋਰਟਰ ਕੋਈ ਖਰੀਦਦਾਰ ਬਾਸਮਤੀ ਦੀ ਪੇਮੈਂਟ ਜਿਹੜੀ ਹੈ ਉਹ 38 ਤੱਕ ਕਲੀਅਰ ਨਹੀਂ ਕਰਦਾ ਭਾਵੇਂ ਉਹ ਕਰਨਤਾਰ ਨਾਲ ਸੰਬੰਧਿਤ ਹੋਵੇ ਭਾਵੇਂ ਫਾਜ਼ਲਕਾ ਨਾਲ ਜਾਂ ਕਿਸੇ ਹੋਰ ਸ਼ਹਿਰ ਨਾਲ ਹੋਵੇ ਉਹਦੀ ਪਰਚੇਜ਼ ਅਸੀਂ ਪੂਰੇ ਪੰਜਾਬ 'ਚ ਜਿਹੜੀ ਹੈ ਬੰਦ ਕਰ ਦਿਆਂਗੇ ਜੇ ਕੋਈ ਪਿਛਲੀ ਰਾਗੀ ਆੜਥੀਆਂ ਦੀ ਨਹੀਂ ਕਰਦਾ ਤੇ ਜਿਹੜੇ ਆੜਥ ਵਾਲੇ ਸਾਡੇ ਮਸਲੇ ਨੇ ਉਹਦੇ ਲਈ ਵੀ ਅਸੀਂ ਸਾਰੇ ਐਮਐਲਏ ਸਾਹਿਬਾਨ ਕੋਲ ਜਾ ਕੇ ਜਿਹੜਾ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਤਾਂ ਕਿ ਸਾਡੀ ਸੀਐਮ ਸਾਹਿਬ ਕੋਲ ਆਵਾਜ਼ ਪਹੁੰਚੇ ਤੇ ਸੀਐਮ ਸਾਹਿਬ ਸਾਡੀ ਆਵਾਜ਼ ਜਿਹੜੀ ਹੈ ਉਹ ਕੇਂਦਰ ਸਰਕਾਰ ਤੱਕ ਪਹੁੰਚਾ ਸਕਣ ਸੋ ਅਸੀਂ ਸਾਰੇ ਪੰਜਾਬ ਦੇ ਆੜ ਤੇ ਵੀਰਾਂ ਨੂੰ ਅਪੀਲ ਕਰਦੇ ਆ ਕਿ ਆਉਣ ਵਾਲੇ ਦਿਨਾਂ ਚ ਕੋਈ ਵੀ ਮਸਲਾ ਜਿਹੜਾ ਪੈਂਡਿੰਗ ਨਹੀਂ ਰਹਿਣਾ ਜੋ ਇੱਥੇ ਡਾਲੇ ਦੇ ਰੂਟ ਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੁੱਟ ਹੁੰਦੀ ਹੈ ਜਾਂ ਟਰਾਂਸਪੋਰਟਰ ਇੱਥੇ ਲੁੱਟ ਕਰਦੇ ਨੇ ਉਹ ਵੀ ਜਿਹੜਾ ਅਸੀਂ ਬਿਲਕੁਲ ਅੱਜ ਕੋਈ ਬੰਦ ਕਰ ਦਿੱਤੀ ਗਈ ਹੈ ਚਾਹੇ ਲਿਫਟਿੰਗ ਸਾਨੂੰ ਰੋਕਣੀ ਪਵੇ ਸੀਜ਼ਨ ਦੇ ਦੌਰਾਨ ਕੋਈ ਵੀ ਕੰਮ ਸਾਨੂੰ ਰੋਕਣਾ ਪਵੇ ਅਸੀਂ ਕੋਈ ਵੀ ਨਜਾਇਜ਼ ਕਟੌਤੀ ਜਿਹੜੀ ਹੈ ਉਹ ਨਹੀਂ ਵਿਹਾਗੇ ਜਿਹਦੇ ਲਈ ਵੀ ਸਮੁੱਚੇ ਆੜਤੀਆਂ ਨੇ ਤਾੜੀਆਂ ਮਜਾ ਕੇ ਹੱਥ ਖੜੇ ਕਰਕੇ ਜਿਹੜਾ ਉਹ ਇਸ ਫੈਸਲੇ ਤੇ ਮੋਹਰ ਲਾਈ ਹੈ ਧੰਨਵਾਦ ਅੱਜ ਦਾ ਪ੍ਰੋਗਰਾਮ ਮੰਡੀ ਅੱਜ ਦਾ ਪ੍ਰੋਗਰਾਮ ਇਹ ਪੰਜਾਬ ਪ੍ਰਧਾਨ ਆਪਣੇ ਅਟੋਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਰਾਣਾ ਜੀ ਆਪਣੇ ਜਾਇ ਸੀ ਇੱਥੇ ਸਾਡੀਆਂ ਮੁਸ਼ਕਲਾਂ ਸੁਣਵਾ ਤੇ ਨਾਲ ਮੰਤਰੀ ਲਾਜੀਤ ਕੁਲਰ ਜੀ ਤੇ ਸਾਰੇ ਐਮਐਲਏ ਸਾਹਿਬ ਰਮੇਸ਼ ਸਿੰਘ ਸੰਧੂ ਜੀ ਵੀ ਆਏ ਸੀ ਤੇ ਸਾਡੀਆਂ ਜਿੰਨੀਆਂ ਮੰਡੀ ਦੀਆਂ ਮੁਸ਼ਕਲਾਂ ਵਾ ਉਹਨਾਂ ਸਾਡੀਆਂ ਸੁਣੀਆਂ ਕਹਿੰਦੇ ਤੁਰੰਤ ਤੁਹਾਡਾ ਹੱਲ ਕਰਿਆ ਜਾਊਗਾ ਸਾਡੀਆਂ ਮੇਨ ਮੁਸ਼ਕਲ ਜਿਹੜੀਆਂ ਹੈਗੀਆਂ ਹੈ ਉਹ ਹੈਗੀਆਂ ਡਾਲੇ ਦੀਆਂ ਠੀਕ ਹੈ ਜੀ ਬਾਕੀ ਢਾਈ ਫਸਣ ਦਾ ਮੀ ਦਾ ਹੈ ਮੌਇਸਚਰ ਦਾ ਹੈਗਾ ਇਹ ਮੌਇਸਚਰ ਕੱਟਦਾ ਜਿਹੜਾ ਮੌਇਸਚਰ ਕੱਟ ਲੱਗਦਾ ਇਹ ਸਾਰੀਆਂ ਮੁਸ਼ਕਲਾਂ ਸਾਰੀਆਂ ਹੀ ਦਸੀਆਂ ਉਹਨਾਂ ਨੇ ਤੇ ਤੁਰੰਤ ਤੁਹਾਡੇ ਅੱਗੇ ਅਗਰ ਪ੍ਰਧਾਨ ਜੀ ਕੋਈ ਮੁਸ਼ਕਲਾ ਜਿਹੜੀ ਆ ਤੁਹਾਡੇ ਅੰਦਰ ਮਤਲਬ ਇਹ ਆ ਜੇ ਨਹੀਂ ਹੱਲ ਹੁੰਦੇ ਤਾਂ ਫਿਰ ਦੇਖੋ ਜੀ ਸਰਕਾਰ ਅ ਅੱਜ ਜਿਹੜੀ ਸਰਕਾਰ ਸਾਡੇ ਦਵਾਰ ਆਈ ਆ ਆਪ ਮੁਸ਼ਕਲ ਸੁਣ ਲਈਏ ਜੇ ਉਹ ਆ ਮੁਸ਼ਕਲ ਸੁਣਉਂਦੇ ਆ ਤੇ ਮਤਲਬ ਵੀ ਉਹ ਉਹਨਾਂ ਨੇ ਹੱਲ ਕਰਨੇ ਤਾਂ ਹੀ ਸੁਣਉਂਦੇ ਤੁਹਾਨੂੰ ਵਧੀਆ ਲੱਗਾ ਜੀ ਸਾਨੂੰ ਬਹੁਤ ਵਧੀਆ ਲੱਗਾ ਕਿਉਂਕਿ ਸਾਡੇ ਕੋਲ ਅਜ ਤੱਕ ਕਦੇ ਨਹੀਂ ਹੋਇਆ ਕਿ ਮਤਲਬ ਜਿਹੜੀ ਸਰਕਾਰ ਤੁਹਾਡੇ ਕੋ ਆਪ ਆ ਕੇ ਤੁਹਾਡੀਆਂ ਮੁਸ਼ਕਲਾਂ ਸੁਣੇ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆ ਕੇ ਸਾਡੇ ਵਿੱਚ ਬਹਿ ਕੇ ਤੇ ਸਾਡੀਆਂ ਜਿਹੜੀਆਂ ਮੰਡੀ ਦੀਆਂ ਮੁਸ਼ਕਲਾਂ ਸਾਡੇ ਹਲਕੇ ਦੀਆਂ ਜਿੰਨੀਆਂ ਮੰਡੀਆਂ ਉਹਨਾਂ ਦੀਆਂ ਮੁਸ਼ਕਲਾਂ ਆ ਕੇ ਸੁਣੀਆਂ ਤੇ ਉਹਦਾ ਹੱਲ ਵੀ ਕਰਨ ਦਾ ਨਾਲ ਹੀ ਉਹਨਾਂ ਨੇ ਤੁਰੰਤ ਗਿਆ ਬੈਠ ਲਾਲਜੀਤ ਭੁੱਲਰ ਜੀ ਦਾ ਕਿਸ ਤਰ੍ਹਾਂ ਦਾ ਸੁਭਾਅ ਲਾਲਜੀਤ ਭੁੱਲਰ ਜੀ ਜਿਹੜੇ ਸਾਡੇ ਬਹੁਤ ਵਧੀਆ ਹਰਮਨ ਪਿਆਰੇ ਨੇਤਾ ਜੀ ਆ ਤੇ ਉਹਨਾਂ ਦਾ ਜਿਹੜਾ ਸੁਭਾਅ ਬਹੁਤ ਵਧੀਆ ਕੰਮ ਕਰਨ ਦਾ ਤਰੀਕਾ ਵੀ ਬਹੁਤ ਵਧੀਆ ਉਹ ਨਾਲੋਂ ਨਾਲ ਹੀ ਜਿਹੜੀਆਂ ਗੱਲਾਂ ਜੋ ਵੀ ਉਹਨਾਂ ਨੂੰ ਫਰੈਂਟ ਆਈ ਦੱਸਦੇ ਆ ਉਹ ਨਾਲੋਂ ਨਾਲ ਹੀ ਹੱਲ ਕਰਦੇ ਜਿਹੜੇ ਕਲੜਾ ਪ੍ਰਧਾਨ ਸੀ ਇਹ ਉਹ ਪ੍ਰਧਾਨ ਤੇ ਇਹ ਪ੍ਰਧਾਨ ਕੀ ਫਰਕ ਨਜ਼ਰ ਆਇਆ ਜੀ ਦੇਖੋ ਜੀ ਜਿਹੜੇ ਜਸਵਿੰਦਰ ਰਾਣਾ ਜੀ ਆ ਇਹ ਕਰਦੇ ਆ ਲੋਕਾਂ ਵਾਸਤੇ ਕੰਮ ਉਹ ਕਰਦੇ ਆ ਆਪਣੇ ਵਾਸਤੇ ਕੰਮ ਕੀ ਨਾਮ ਉਹਨਾਂ ਦਾ ਕਾਲਾ ਡਾ ਜੀ ਥੈਂਕ ਯੂ ਜੀ